ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ। ਅੱਜ ਦੀ ਵਿਸ਼ੇਸ਼ ਖਬਰ ਲੈ ਕੇ ਹਾਜ਼ਰ ਹਾਂ। ਅੱਜ ਕਸਬਾ ਕਾਲਾ ਅਫਗਾਨਾ ਅੰਦਰ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਇੱਕ ਵਿਸ਼ੇਸ਼ ਬੈਠਕ ਕੀਤੀ ਗਈ। ਇਹ ਬੈਠਕ ਰਣਜੀਤ ਸਿੰਘ ਰਾਣਾ ਪੰਨੂ ਦੇ ਗ੍ਰਹਿ ਵਿਖੇ ਕੀਤੀ ਗਈ। ਇਸ ਮੌਕੇ ਮੀਟਿੰਗ ਦੌਰਾਨ ਕੀ ਕੀ ਹੋਇਆ, ਆਓ ਵੇਖਦੇ ਹਾਂ ਕਾਲਾ ਅਫਗਾਨਾ ਤੋਂ ਲਾਈਵ ਤਸਵੀਰਾਂ। ਹਾਂਜੀ ਸਰ, ਅੱਜ ਦੀ ਇਹ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਹੜੇ ਸਮਾਂ 'ਚ ਕੀਤੀ ਗਈ?
ਅੱਜ ਦੀ ਜਿਹੜੀ ਇਹ ਮੀਟਿੰਗ ਹੈ ਨਾ ਜੀ, ਇਹ ਰਾਣਾ ਜੀ ਦੇ ਗ੍ਰਹਿ ਵਿਖੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜਿਹੜੀਆਂ ਬੂਥ ਕਮੇਟੀਆਂ ਅਸੀਂ ਪੂਰੇ ਪੰਜਾਬ ਦੇ ਅੰਦਰ ਬਣਾ ਰਹੇ ਹਾਂ, ਉਹਨਾਂ ਬੂਥ ਕਮੇਟੀਆਂ ਦੇ ਬਣਾਉਣ ਦੇ ਵਾਸਤੇ ਜਿਹੜੀ ਯੋਜਨਾ ਹੈ ਪਾਰਟੀ ਦੀ, ਉਸ ਗੱਲ ਨੂੰ ਲੈ ਕਰਕੇ ਅੱਜ ਦੀ ਇਹ ਸੰਗਠਨਾਤਮਕ ਬੈਠਕ ਜਿਹੜੀ ਸੀ ਪਿੰਡ ਕਾਲਾ ਅਫਗਾਨਾ ਦੇ ਵਿੱਚ ਕੀਤੀ ਹੈ। ਔਰ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਰਾਣਾ ਜੀ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਹੈ ਜਿਹੜੀ, ਉਹਨਾਂ ਨੇ ਬਹੁਤ ਬੜੇ ਉਤਸ਼ਾਹ ਨਾਲ ਔਰ ਬੜੇ ਸ਼ੌਕ ਦੇ ਨਾਲ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਕਿਵੇਂ ਪਹੁੰਚਾਇਆ ਜਾਏ ਔਰ ਭਾਰਤੀ ਜਨਤਾ ਪਾਰਟੀ ਦਾ ਸਹਿਯੋਗ ਕਿਵੇਂ ਕਰਕੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੇ, ਉਹਨਾਂ ਨੂੰ ਪਿੰਡ-ਪਿੰਡ ਦੇ ਵਿੱਚ ਕਿਵੇਂ ਪਹੁੰਚਾਇਆ ਜਾਏ, ਉਹਦੀ ਯੋਜਨਾ ਦੇ ਉੱਪਰ ਵੀ ਰਾਣਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਵਿਚਾਰ ਕੀਤਾ ਹੈ। ਔਰ ਅੱਜ ਦੀ ਇਹ ਮੀਟਿੰਗ ਤੋਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਦੋ ਚਾਰ ਦਿਨਾਂ ਦੇ ਅੰਦਰ ਹੀ ਇਹ ਜਿਹੜਾ ਸਾਡਾ ਪਿੰਡ ਕਾਲਾ ਅਫਗਾਨਾ ਹੈ ਔਰ ਇਹਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਬੂਥ ਨੇ, ਉਹਨਾਂ ਦੀਆਂ ਬੂਥ ਕਮੇਟੀਆਂ ਬਣਾਉਣ ਤੋਂ ਬਾਅਦ ਬਹੁਤ ਜਲਦ ਇੱਥੇ ਇੱਕ ਵੱਡੇ ਕਾਰਜਕ੍ਰਮ ਦਾ ਆਯੋਜਨ ਕਰਾਂਗੇ ਔਰ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਔਰ ਲੋਕਾਂ ਨੂੰ ਜਿਹੜੀਆਂ ਪਹੁੰਚਣ ਵਾਲੀਆਂ ਸਹੂਲਤਾਂ ਨੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਨੇ, ਜਿਸ ਦੇ ਉੱਪਰ ਇਹ ਪੰਜਾਬ ਸਰਕਾਰ ਆਪਣਾ ਠੱਪਾ ਲਗਾ ਕਰਕੇ ਆਪਣਾ ਕ੍ਰੈਡਿਟ ਲੈਣਾ ਚਾਹੁੰਦੀ ਹੈ, ਉਹ ਸਾਰੀ ਸੱਚਾਈ ਵੀ ਲੋਕਾਂ ਦੇ ਸਾਹਮਣੇ ਅਸੀਂ ਇੱਥੇ ਰੱਖਣ ਵਾਲੇ ਹਾਂ। ਸੋ ਅੱਜ ਦੀ ਇਹ ਮੀਟਿੰਗ ਜਿਹੜੀ ਹੈ, ਇੱਕ ਬੜੀ ਸ਼ਲਾਘਾਯੋਗ ਮੀਟਿੰਗ ਸੀ ਜਿਹੜੀ ਰਾਣਾ ਜੀ ਨੇ, ਰਾਣਾ ਜੀ ਦੇ ਪ੍ਰਯਾਸ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਨੇ ਕੀਤੀ ਹੈ। ਇਸ ਗੱਲ ਵਾਸਤੇ ਮੈਂ ਰਾਣਾ ਜੀ ਨੂੰ ਬਹੁਤ ਬਹੁਤ ਵਧਾਈ।